ਬੁਲਾਇਆ ਗਿਆ ਸੀ ਜੀ ਰਾਮ ਜੀ ਬਿੱਲ ਨੂੰ ਲੈ ਕੇ ਕਿ ਉਸ ਨੂੰ ਉਹਦੇ ਖਿਲਾਫ ਮਤਾ ਪੇਸ਼ ਕੀਤਾ ਗਿਆ ਵਿਧਾਨ ਸਭਾ ਦੇ ਵਿੱਚ, ਔਰ ਉਸ ਤੋਂ ਬਾਅਦ ਅੱਜ ਭਾਜਪਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਭਾਜਪਾ ਦੇ ਵੱਲੋਂ ਉਹ ਤੱਥ ਰੱਖੇ ਗਏ। ਉਹਨਾਂ ਨੇ ਕਿਹਾ ਕਿ ਇਸ ਬਿੱਲ ਨੂੰ ਗਲਤ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ, ਔਰ ਖਾਸ ਗੱਲਬਾਤ ਇੰਡੀਆ ਨਿਊਜ਼ ਦੀ ਟੀਮ ਦੇ ਨਾਲ ਸੁਭਾਸ਼ ਸ਼ਰਮਾ ਦੇ ਵੱਲੋਂ ਕੀਤੀ ਗਈ ਹੈ। ਇਸ ਮੌਕੇ ਤੇ ਉਹਨਾਂ ਨੇ ਕੀ ਕੁਝ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਮਨਰੇਗਾ ਨੂੰ ਲੈ ਕੇ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ ਗਿਆ ਸੀ, ਜਿਹਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਬੀਜੇਪੀ ਦੇ ਉੱਤੇ ਸਿੱਧੇ ਸਿੱਧੇ ਜਿਹੜਾ ਉਹ ਤੰਜ ਕੱਸੇ ਗਏ ਕਿ ਬੀਜੇਪੀ ਦੀ ਸਰਕਾਰ ਵੱਲੋਂ ਜਿਹੜਾ ਮਨਰੇਗਾ ਦਾ ਨਾਂ ਬਦਲਿਆ ਗਿਆ, ਉਹਦੇ ਨਾਲ ਇੱਕ ਪਾਸੇ ਤਾਂ ਮਜ਼ਦੂਰਾਂ ਦੇ ਉੱਤੇ ਕਿਤੇ ਨਾ ਕਿਤੇ ਭਾਰ ਪੈਂਦਾ ਹੋਇਆ ਨਜ਼ਰ ਆਏਗਾ ਤੇ ਨੌਕਰੀ ਜਿਹੜੀ ਨੇ ਉਹ ਘੱਟ ਮਿਲਣਗੀਆਂ। ਸੁਭਾਸ਼ ਸ਼ਰਮਾ ਜੀ ਸਾਡੇ ਨਾਲ ਮੌਜੂਦ ਨੇ। ਸੁਭਾਸ਼ ਸ਼ਰਮਾ ਜੀ, ਅਗਰ ਗੱਲ ਕਰੀਏ ਤਾਂ ਤੁਸੀਂ ਜ਼ਰੂਰ ਸਾਰਾ ਸੈਸ਼ਨ ਦੇਖਿਆ ਹੋਵੇਗਾ, ਕਿਵੇਂ ਦੇਖਦੇ ਹੋ ਲਗਾਤਾਰ aam admi party ਜਿਹੜੀ ਆ ਤੰਜ ਕੱਸਦੀ ਹੋਈ ਨਜ਼ਰ ਆ ਰਹੀ ਸੀ ਬੀਜੇਪੀ ਤੇ?
ਤਕਲੀਫ ਹੋ ਰਹੀ ਹੈ ਕਿਉਂਕਿ ਭ੍ਰਸ਼ਟਾਚਾਰ ਤੇ ਨਕੇਲ ਕੱਸੀ ਜਾ ਰਹੀ ਹੈ। ਮਨਰੇਗਾ ਦੇ ਨਾਂ ਤੇ ਕਿੱਡੇ ਵੱਡੇ ਲੈਵਲ ਤੇ ਪੰਜਾਬ 'ਚ ਭ੍ਰਸ਼ਟਾਚਾਰ ਹੋ ਰਿਹਾ ਹੈ। ਐਮਐਲਏਆਂ ਦੇ, ਇਹਨਾਂ ਦੇ ਸਰਪੰਚਾਂ ਦੇ, ਇਹਨਾਂ ਦੇ ਲੋਕਲ ਨੇਤਾਵਾਂ ਦੇ ਰਿਸ਼ਤੇਦਾਰਾਂ ਦੇ ਕਾਰਡ ਬਣੇ ਹੋਏ ਨੇ। ਕੰਮ ਵਿਚਾਰਾ ਗਰੀਬ ਮਜ਼ਦੂਰ ਕਰਦਾ, ਪੈਸੇ ਇਹਨਾਂ ਦੇ ਅਕਾਊਂਟ 'ਚ ਆਉਂਦੇ ਨੇ, ਫਿਰ ਇਹ ਆਪਣਾ ਕੱਟ ਲਾ ਕੇ ਉਹਨੂੰ ਦਿੰਦੇ ਨੇ, ਉਹ ਵੀ ਦਿੰਦੇ ਨੇ, ਨਹੀਂ ਦਿੰਦੇ ਨੇ। ਔਰ ਤੁਸੀਂ ਦੇਖੋ, ਇਹ ਗੱਲਾਂ ਵੱਡੀਆਂ ਵੱਡੀਆਂ ਕਰ ਰਹੇ ਸੀ। ਪੰਜਾਬ 'ਚ 36 ਦਿਨ ਰੁਜ਼ਗਾਰ ਦਿੱਤਾ ਸਿਰਫ ਇਹਨਾਂ ਨੇ। 100 ਦਿਨ ਦੇ ਪੈਸੇ ਦੀ ਗਰੰਟੀ ਤੇ ਸਰਕਾਰ ਕੇਂਦਰ ਪੈਸਾ ਦੇ ਰਹੀ ਹੈ, 90% ਪੈਸਾ ਕੇਂਦਰ ਦੇ ਰਹੀ ਹੈ, ਫਿਰ ਵੀ 100 ਦਿਨ ਦੀ ਜਗ੍ਹਾ 36 ਦਿਨ ਤੁਸੀਂ ਰੁਜ਼ਗਾਰ ਦੇ ਰਹੇ ਹੋ, ਤੁਸੀਂ ਗੱਲਾਂ ਕਰ ਰਹੇ ਹੋ। ਤਕਲੀਫ ਇਹ ਹੋ ਰਹੀ ਹੈ ਕਿ ਭ੍ਰਸ਼ਟਾਚਾਰ ਤੇ ਨਕੇਲ ਕੱਸੀ ਜਾ ਰਹੀ ਹੈ। ਤਕਲੀਫ ਇਹ ਹੋ ਰਹੀ ਹੈ ਕਿ ਜਿਹੜਾ ਸਾਡੇ ਨਿਚਲੇ ਵਰਕਰਾਂ ਨੂੰ ਮੌਜਾਂ ਲੱਗੀਆਂ ਹੋਈਆਂ ਸੀ, ਮਨਰੇਗਾ ਦੇ ਨਾਂ ਤੇ ਪੈਸੇ ਆ ਰਹੇ ਸੀ, ਉਹ ਕਿੱਦਾਂ ਆਣਗੇ ਹੁਣ? ਕਿਉਂਕਿ ਬਾਇਓਮੈਟ੍ਰਿਕ ਕਰਤੀ, ਹੁਣ ਉਹ ਚੱਲਣੀ ਨਹੀਂ, ਧੋਖਾਧੜੀ ਨਹੀਂ ਚੱਲਣੀ। ਇਸ ਕਰਕੇ ਤਕਲੀਫ ਤੇ ਹੋਣਾ ਲਾਜ਼ਮੀ ਹੈ, ਲੇਕਿਨ ਭ੍ਰਸ਼ਟਾਚਾਰ ਤੇ ਬੀਜੇਪੀ ਦੀ ਜਿਹੜੀ ਲੜਾਈ ਹੈ ਉਹ ਜਾਰੀ ਹੈ। ਔਰ ਬੀਜੇਪੀ ਨੇ ਤਾਂ ਫਾਇਦਾ ਕੀਤਾ, ਕੇਂਦਰ ਦੀ ਸਰਕਾਰ ਨੇ 100 ਦਿਨ ਦੀ ਜਗ੍ਹਾ 125 ਦਿਨ ਕਰਤਾ ਰੋਜ਼ਗਾਰ, 25 ਦਿਨ ਵਧਾਤੇ। ਇਹ ਤਾਂ 100 ਦਿਨ ਵੀ ਦੇ ਨਹੀਂ ਰਹੇ, 36 ਦਿਨ ਦੇ ਰਹੇ ਸੀ। 125 ਦਿਨ ਕੀਤਾ ਹੈ ਕੇਂਦਰ ਦੀ ਸਰਕਾਰ ਨੇ ਕਿ 125 ਦਿਨ ਰੋਜ਼ਗਾਰ ਦੇਣਾ ਹੈ, ਔਰ ਉਹਦੇ 'ਚ ਵੀ 2 ਮਹੀਨੇ ਹਾਰਵੈਸਟਿੰਗ ਦੇ ਛੱਡਤੇ, ਇਸ ਕਰਕੇ ਕਿ ਉੱਥੇ ਆਲਰੇਡੀ ਰੋਜ਼ਗਾਰ ਮਿਲ ਜਾਂਦਾ, ਆਲਰੇਡੀ ਲੇਬਰ ਦੀ ਸ਼ਾਰਟੇਜ ਹੁੰਦੀ ਹੈ, ਇੰਨਾ ਰੋਜ਼ਗਾਰ ਹੁੰਦਾ ਹੈ, ਉਹਨੂੰ ਲੋੜ ਨਹੀਂ। ਬਾਕੀ 10 ਮਹੀਨਿਆਂ ਦੇ ਹਿਸਾਬ ਨਾਲ ਤੁਸੀਂ ਅਗਰ ਦੇਖ ਲਓ ਤੇ ਲਗਭਗ ਹਰ ਦੂਜੇ ਦਿਨ ਉਹਨੂੰ ਕੰਮ ਮਿਲਣਾ ਚਾਹੀਦਾ। ਸੋ ਇਹ ਯੋਜਨਾ ਭ੍ਰਸ਼ਟਾਚਾਰ ਨੂੰ ਖਤਮ ਕਰਨ ਲਈ ਔਰ ਮਜ਼ਦੂਰਾਂ ਨੂੰ ਜ਼ਿਆਦਾ ਕੰਮ ਮਿਲੇ, ਪੈਸਾ ਸਿੱਧਾ ਉਹਨਾਂ ਦੇ ਖਾਤਿਆਂ 'ਚ ਜਾਵੇ, ਜਿਹੜੇ ਲੋਕ ਕੰਮ ਕਰ ਰਹੇ ਆ ਸਿੱਧਾ ਉਹਨਾਂ ਨੂੰ ਲਾਭ ਮਿਲੇ, ਦਲਾਲ ਵਿੱਚੋਂ ਹਟਣ, ਉਹਦੇ ਲਈ ਕੀਤਾ ਗਿਆ। ਔਰ ਮਨਰੇਗਾ ਦੇ ਜਿਹੜੇ ਮਜ਼ਦੂਰ ਨੇ, ਉਹਨਾਂ ਦੇ ਯੂਨੀਅਨਾਂ ਲਗਾਤਾਰ ਇਹ ਗੱਲ ਕਰ ਰਹੀਆਂ ਸੀ ਕਿ ਭ੍ਰਸ਼ਟਾਚਾਰ ਹੋ ਰਿਹਾ। ਇਸ ਕਰਕੇ aam admi party ਦੀ ਤਕਲੀਫ ਸਾਨੂੰ ਸਮਝ ਆਉਂਦੀ ਹੈ ਕਿ ਇਹਨਾਂ ਦੀ ਭ੍ਰਸ਼ਟਾਚਾਰ ਤੇ ਨਕੇਲ ਕੱਸੀ ਜਾ ਰਹੀ ਹੈ, ਇਸ ਕਰਕੇ ਤਕਲੀਫ ਹੋ ਰਹੀ ਹੈ।
ਜੇਕਰ ਭ੍ਰਸ਼ਟਾਚਾਰ ਤੁਸੀਂ ਗੱਲ ਕੀਤੀ ਤਾਂ ਬੀਤੀ ਕੱਲ੍ਹ ਭੋਪਾਲ ਦੇ ਵਿੱਚ ਵੀ ਪ੍ਰੈਸ ਕਾਨਫਰੰਸ ਕੀਤੀ ਗਈ, ਉਹਦੇ ਵਿੱਚ ਵੀ ਕਿਹਾ ਗਿਆ ਕਿ ਕਾਫੀ ਘਪਲਾ ਦੇਖਣ ਨੂੰ ਮਿਲ ਰਿਹਾ ਸੀਗਾ, ਜਿਸ ਦੇ ਚੱਲਦੇ ਕੁਝ ਕੀਤਾ ਗਿਆ।
ਉਸ ਨੂੰ ਕਿਵੇਂ ਦੇਖਦੇ ਹੋ? ਪਰ ਸਰਕਾਰ ਜਿਹੜੀ ਉਹ ਨਹੀਂ ਮੰਨ ਰਹੀ। ਸਰਕਾਰ ਕਹਿ ਰਹੀ ਹੈ ਕਿ ਮਨਰੇਗਾ ਨਾਮ ਬਦਲ ਕੇ, ਨਾਮ ਤਾਂ ਤੁਸੀਂ ਚੇਂਜ ਕਰਤਾ, ਚਲੋ ਠੀਕ ਹੈ, ਪਰ ਜਿਹੜੀਆਂ ਸਕੀਮਾਂ ਚੇਂਜ ਕੀਤੀਆਂ ਉਹ ਨਹੀਂ ਹੋਣਾ ਚਾਹੀਦਾ ਸੀ।
ਮੈਂ ਕਹਿ ਤੇ ਰਿਹਾ, ਚੋਰ ਮਚਾਏ ਸ਼ੋਰ। ਹੁਣ ਚੋਰਾਂ ਨੂੰ ਜਦੋਂ ਚੋਰੀ ਰੁਕੇਗੀ, ਤਕਲੀਫ ਤੇ ਹੋਏਗੀ ਨਾ। ਲੇਕਿਨ ਇਹ ਮੋਦੀ ਸਾਹਿਬ ਦੀ ਸਰਕਾਰ ਹੈ। ਇਹ ਕਮਿਸ਼ਨਬਾਜ਼ੀ, ਚੋਰ ਰਸਤੇ ਤੋਂ ਗਰੀਬਾਂ ਦਾ ਪੈਸਾ ਖਾਣਾ, ਐਸੇ ਲੋਕਾਂ ਨੂੰ ਹਰ ਹਾਲਤ 'ਚ ਸਬਕ ਸਿਖਾਏਗੀ। ਔਰ ਜਿਹੜੀ ਇਹਨਾਂ ਨੇ ਕਰੋੜਾਂ ਰੁਪਏ ਦਾ ਘੁਟਾਲਾ ਕੀਤਾ ਨਾ ਮਨਰੇਗਾ 'ਚ, ਕੱਲ ਅਮਨ ਅਰੋੜਾ ਸਾਹਿਬ ਕਹਿ ਰਹੇ ਸੀ ਕਿ ਜਾਂਚ ਕਰਾਵਾਂਗੇ। ਇਹਨਾਂ ਨੇ ਕੋਈ ਜਾਂਚ ਜੂੰਚ ਨਹੀਂ ਕਰਾਣੀ, ਅਸੀਂ ਜਾਂਚ ਕਰਵਾਵਾਂਗੇ। ਅਸੀਂ ਲਿਖਾਂਗੇ ਇੱਕ ਸੀਬੀਆਈ ਨੂੰ, ਜਾਂਚ ਹੋਣੀ ਚਾਹੀਦੀ ਹੈ। ਗਵਰਨਰ ਸਾਹਿਬ ਨੂੰ ਕਵਾਂਗੇ, ਕਰਾਣਾ ਹਿੰਮਤ ਹੈ ਜਾਂਚ ਸੀਬੀਆਈ ਕੋਲੋਂ, ਪਤਾ ਲੱਗ ਜੇ ਕਿਹੜੇ ਕਿਹੜੇ ਐਮਐਲਏ ਸ਼ਾਮਿਲ ਨੇ, ਕਿਹੜੇ ਕਿਹੜੇ ਅਫਸਰ ਸ਼ਾਮਿਲ ਨੇ, ਗਰੀਬਾਂ ਦਾ, ਦਲਿਤਾਂ ਦਾ ਪੈਸਾ ਕਿਹਨੇ ਖਾਇਆ ਹੈ। ਇਹ ਇਹਨਾਂ ਦੀ ਚੋਰ ਬਜ਼ਾਰੀ ਰੁਕੀ ਹੈ, ਇਸ ਕਰਕੇ ਇਹਨਾਂ ਨੂੰ ਤਕਲੀਫ ਹੈ।
60-40 ਦਾ ਵੀ ਜ਼ਿਕਰ ਹੋਇਆ।
60-40 'ਚ ਕੀ ਦਿੱਕਤ ਹੈ? ਪੰਜਾਬ ਦੇ ਗਰੀਬ ਲਈ, ਪੰਜਾਬ ਦੇ ਮਜ਼ਦੂਰ ਲਈ ਮੋਦੀ ਸਾਹਿਬ 60 ਪੈਸੇ ਦੇ ਰਹੇ ਆ ਤੇ ਪੰਜਾਬ ਦੀ ਸਰਕਾਰ 40 ਪੈਸੇ ਕਿਉਂ ਨਾ ਦੇ? ਪੰਜਾਬ ਦੇ ਲੋਕਾਂ ਨੇ 92 ਐਮਐਲਏ, ਹੁਣ ਤਾਂ 95 ਹੋ ਗਏ, ਸਿਰਫ ਸ਼ਕਲਾਂ ਦੇਖਣ ਲਈ ਬਣਾਏ ਆ ਵੀ ਸੋਹਣੀਆਂ ਸੋਹਣੀਆਂ ਜੈਕਟਾਂ ਪਾ ਕੇ ਵੋਟਾਂ ਦੇ ਫੋਟੋਆਂ ਲਵਾ ਲਓ, ਕੇਜਰੀਵਾਲ ਦੇ ਪਿੱਛੇ ਪਿੱਛੇ ਤੁਰੇ ਫਿਰੋ, ਇਹਦੇ ਲਈ ਬਣਾਏ ਆ। ਕੀ ਕੀ ਹਰਜਾ 40 ਪੈਸੇ ਹਿੱਸਾ ਪਾਉਣ ਚ? ਔਰ ਜਿੰਨੇ ਜਿੰਨੇ ਕਾਰਡ ਰਜਿਸਟਰ ਨੇ ਔਰ ਜਿੰਨਾ ਬਜਟ ਬਣਨਾ ਹੈ, ਅਗਰ ਅਸੀਂ 125 ਦਿਨ ਵੀ ਰੁਜ਼ਗਾਰ ਦੇ ਲਈਏ ਤੇ ਜਿੰਨਾ ਇਹਨਾਂ ਦੇ ਮਸ਼ਹੂਰੀਆਂ ਦਾ ਬਜਟ ਹੈ ਨਾ, ਉਸ ਤੋਂ ਘੱਟ ਹੀ ਬਣਨਾ ਹੈ।
ਹਜ਼ੂਰ, ਇਹ ਸੀ ਸੁਭਾਸ਼ ਸ਼ਰਮਾ, ਜਿਹਨਾਂ ਨਾਲ ਗੱਲਬਾਤ ਕੀਤੀ ਗਈ ਤੇ ਕਿਹਾ ਜਿਵੇਂ ਕਿ ਅਗਰ ਗੱਲ ਕਰੀ ਜਾਵੇ ਤਾਂ 117 ਸੀਟਾਂ ਤੇ ਹੁਣ ਬੀਜੇਪੀ ਜਿਹੜੀ ਆ ਉਹ ਇਕੱਲੀ ਲੜਦੀ ਹੋਈ ਪੰਜਾਬ ਦੇ ਵਿੱਚ ਨਜ਼ਰ ਆਏਗੀ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਅਮਿਤ ਵਾਲੇ ਦੇ ਨਾਲ ਸੰਦੀਪ ਸਿੰਘ, ਇੰਡੀਆ ਨਿਊਜ਼।
ਨਵੇਂ ਸਾਲ ਅਤੇ ਵੱਧ ਰਹੀ ਧੁੰਦ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪੰਜਾਬ ਪੁਲਿਸ ਅਤੇ ਹੋਰ ਸੁਰੱਖਿਆ ਏਜੰਸੀਆਂ ਵੱਲੋਂ ਭਾਰਤ ਪਾਕਿਸਤਾਨ